ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਆਸਲ ਪਹੁੰਚੇ ਹਾਂ। ਆਸਲ ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਓਨਰ ਵੀਰ ਭਗਵੰਤ ਸਿੰਘ ਉਹਨਾਂ ਦੇ ਘਰ ਅੱਜ ਪਹੁੰਚੇ ਆਪਾਂ ਤੇ ਵੀਰ ਬਲਵਿੰਦਰ ਸਿੰਘ ਹੋਣੀ ਆ। ਦੋਵੇਂ ਭਰਾ ਵਪਾਰ ਦਾ ਵੀ ਕੰਮ ਕਰਦੇ ਤੇ ਵੀਰ ਭਗਵੰਤ ਸਿੰਘ ਹੋਣੀ ਪਿੱਛੇ ਲੰਬੇ ਸਮੇਂ ਤੋਂ ਡੇਅਰੀ ਦਾ ਵੀ ਕੰਮ ਧੰਦਾ ਜਿਹੜਾ ਵੱਡੇ ਪੱਧਰ ਤੇ ਕਰਦੇ ਆ ਰਹੇ ਨੇ। ਡੇਅਰੀ ਧੰਦਾ ਵੀ ਇਹਨਾਂ ਦਾ ਵੱਡੇ ਪੱਧਰ ਤੇ ਕਰਦੇ ਨੇ, ਠੀਕ ਹੈ ਜੀ। ਨਾਲ ਦੀ ਨਾਲ ਜਿਹੜਾ ਸੇਲ ਪਰਚੇਜ ਦਾ ਕੰਮ ਵੀ ਆ। ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਵੀਰ ਹੋਣੀ ਲਿਆ ਕੇ ਸੇਲ ਕਰਦੇ ਆ। ਆਸਲ ਭੂਰੇ ਪਿੰਡ ਸਾਰੇ ਭਰਾ ਆਪਣੇ ਵਾਕਫ ਨੇ, ਜਿਹੜੇ ਮਾਝੇ ਏਰੀਆ ਨੂੰ ਬਿਲੋਂਗ ਕਰਦੇ ਆ ਉਹ ਵੀ ਜਾਣਦੇ ਆ। ਤੇ ਵੈਸੇ ਵੀ ਆਸਲ ਪਿੰਡ ਦੇ ਦੂਰ ਦੂਰ ਤੱਕ ਚਰਚੇ ਨੇ। ਵਲਟੋਹਾ ਪਿੰਡ ਵੀ ਲਾਗੇ ਆ, ਇਧਰੋਂ ਅਮਰਕੋਟ, ਅਮੀਰਕੇ ਪਿੰਡ ਤੇ ਲਾਗੇ ਇਧਰ ਤਕਰੀਬਨ ਰਤੋਕੇ ਪਿੰਡ, ਮਾਛੀਕੇ ਤੇ ਖੇਮਕਰਨ ਪਿੰਡ ਇਥੋਂ ਥੋੜੀ ਦੂਰੀ ਤੇ ਆ, ਕੋਈ 5-6 ਕਿਲੋਮੀਟਰ ਦੀ ਸਾਰੀ ਦੂਰੀ ਆ। ਵੱਡਾ ਪਿੰਡ, ਬਿਲਕੁਲ ਸਰਹੱਦੀ ਪਿੰਡ ਆ ਖੇਮਕਰਨ। ਅੱਜ ਤਰੀਕ 26 ਜਨਵਰੀ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਪੰਜ ਮੱਝਾਂ ਭਰਾਵਾਂ ਨੂੰ ਦਿਖਾਉਣੀਆਂ ਨੇ, ਪੰਜ ਮੱਝਾਂ ਝੋਟੀਆਂ ਵਿਖਾਉਣੀਆਂ ਨੇ। ਇੱਕੋ ਇੱਕ ਝੋਟੀ ਗੱਭਣ ਆ ਤੇ ਚਾਰ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਇਸ ਵਕਤ ਕੋਈ ਇੱਕ ਦੋ ਮੱਝਾਂ ਜਿਹੜੀਆਂ ਬੌਲੇ ਦੇ ਉੱਤੇ ਚੱਲਣ ਡੀਆਂ, ਕੋਈ 9-9 10-10 ਕਿਲੋ ਤੇ। ਦੋ ਮੱਝਾਂ ਭਰਾਵਾਂ ਨੂੰ ਦਿਖਾਉਣੀਆਂ ਜਿਹੜੀਆਂ 15 16 16 ਕਿਲੋ ਤੇ ਚੱਲਣ ਡੀਆਂ ਨੇ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਭਗਵੰਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ ਹੋ?
ਹਾਂਜੀ, ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ, ਠੀਕ ਠਾਕ ਭਾਜੀ?
ਹੋਰ ਭਾਜੀ ਬਲਵਿੰਦਰ ਸਿੰਘ, ਆਜੋ ਲਾਗੇ। ਹੋਰ ਸੁਣਾਓ, ਕੀ ਹਾਲ ਜੇ? ਦੂਰ ਦੂਰ ਦੇ। ਹੋਰ?
ਬਹੁਤ ਧੰਨਵਾਦ ਵੀਰ ਤੁਹਾਡਾ, ਸਾਡੇ ਆਉਣ ਨਾਲ, ਸਾਡੇ ਘਰੇ ਆ ਜੀ ਆਇਆਂ ਆਖਦੇ ਤੁਹਾਨੂੰ।
ਹਾਂ, ਮਿਹਰਬਾਨੀ, ਮਿਹਰਬਾਨੀ ਵੀਰ ਭਗਵੰਤ।
ਹਾਂਜੀ।
ਅੱਛਾ ਵੀਰੇ, ਜਿਵੇਂ ਆਪਾਂ ਦੱਸਿਆ, ਇੱਕ ਤੁਹਾਡਾ ਪ੍ਰੋਫੈਸ਼ਨ ਸ਼ੁਰੂ ਤੋਂ ਰਿਹਾ ਵੀ ਡੇਅਰੀ ਦਾ ਵੀ ਕੰਮ ਤੁਸੀਂ ਵੱਡੇ ਪੱਧਰ ਤੇ ਕੀਤਾ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵੀਰ ਜੀ ਕੀਤੀ ਮਿਹਨਤ ਅਸੀਂ ਡੇਅਰੀ ਦੀ ਵੀ।
ਬਿਲਕੁਲ।
ਬਹੁਤ 20-25 ਮੱਝਾਂ ਅਸੀਂ ਰੱਖਦੇ ਰਹੇ ਹਾਂ, ਪੰਜ ਸੱਤ ਗਾਈਂ ਵੀ ਰੱਖਦੇ ਰਹੇ ਹਾਂ।
ਠੀਕ ਆ ਜੀ।
ਦੁੱਧ ਵੀ ਪਿੰਡ ਵੀ ਦਿੰਦੇ ਰਹੇ, ਘਰਾਂ 'ਚ ਵੀ ਦੋਧੀ ਨੂੰ ਪਾਉਣੇ ਆ, ਸਰਮਨ ਨੂੰ, ਵਲਟੋਹੇ ਵਾਲੇ ਨੂੰ ਪਾਉਂਦੇ ਰਹੇ ਦੁੱਧ 20 ਸਾਲ।
ਹੂੰ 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 ਠੀਕ ਆ, ਠੀਕ ਆ।
ਹੁਣ ਵੀਰ ਜੀ ਪਹਿਲਾਂ ਵਪਾਰ ਦਾ ਕੰਮ ਕਰਦੇ ਆ ਤੇ ਹੁਣ ਵੀ ਮਨ ਬਣਾਇਆ ਵੀ ਵਪਾਰ ਦਾ ਕੰਮ ਕਰੀਏ ਨਾਲ।
ਠੀਕ ਆ ਜੀ।
ਇੱਕ ਬੰਦੇ ਦਾ ਮਨ ਆਰੇ ਲੱਗਾ ਰਹਿੰਦਾ ਬੰਦਾ, ਆਪਦੇ ਘਰੇ ਬੱਚੇ ਵੀ ਨਾਲੇ ਆਰੇ ਲੱਗਦੇ ਆ।
ਬਿਲਕੁਲ। ਹੂੰ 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 ਬਿਲਕੁਲ।
ਹੁਣ ਬੇਟਾ ਵੀ ਗੱਭਰੂ ਹੋਇਆ ਏ ਤੇ ਨਾਲ ਉਹਦਾ ਵੀ ਧਿਆਨ, ਬਾਹਰ ਬੱਚਾ ਘੱਲਣਾ ਨਹੀਂਗਾ। ਤੇ ਅਸੀਂ ਪਿਓ ਪੁੱਤ ਆਪਦਾ ਡੇਅਰੀ ਦਾ ਕੰਮ ਨਾਲ ਨਾਲ ਅਸੀਂ ਵਪਾਰ ਦਾ ਛੋਹਣ ਲੱਗੇ ਕੰਮ ਆਪਦਾ ਫੇਰ ਕਰਨ ਲੱਗੇ ਆ।
ਠੀਕ ਆ ਜੀ। ਲਓ ਵੀ ਚੰਗਾ ਸੁਝਾਅ ਵੀ ਆ, ਚੰਗਾ ਮੈਸੇਜ ਵੀ ਆ ਉਹਨਾਂ ਭਰਾਵਾਂ ਦੇ ਲਈ ਵੀ, ਠੀਕ ਆ, ਜਿਹੜੇ ਬੱਚਿਆਂ ਨੂੰ ਬਾਹਰ ਘਲਾਉਂਦੇ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਭਾਜੀ ਆਪਾਂ
ਤੇ ਵੀਰ ਭਗਵੰਤ, ਆਪਾਂ ਦੇਖਦੇ ਹੁਣ ਪਿੱਛੇ ਕੁਝ ਇੱਕ ਸਾਲ ਤੋਂ, ਡੇਢ ਸਾਲ ਤੋਂ ਬਹੁਤੇ ਆਪਣੇ ਸੱਜਣ ਵੀਰ ਜਿਹੜੇ ਮੁੜ ਉਹਨਾਂ ਨੇ ਪੰਜਾਬ ਦੇ ਵਿੱਚ, ਆਪਦੇ ਇੰਡੀਆ ਦੇ ਵਿੱਚ ਵਾਪਸੀ ਕੀਤੀ ਹੈ ਤੇ ਕੰਮ ਨੂੰ ਫਿਰ ਦੁਬਾਰਾ ਅਪਣਾਇਆ।
ਹਾਂਜੀ ਹਾਂਜੀ। ਇਹ ਨਾ ਭਾਜੀ ਤੁਹਾਡੀ ਗੱਲ ਟੋਕਦੇ ਆ ਵੀ ਬਾਹਰ ਬੱਚਾ ਘੱਲ ਤੇ ਦਈਦਾ, ਇੱਕ ਬੱਚਾ ਹੁੰਦਾ ਏ ਤੇ ਉਹਨੂੰ ਆਪਾਂ ਘੱਲ ਦਿੰਦੇ ਅੱਖਾਂ ਦਾ ਪਰੋਖਾ ਕਰਕੇ।
ਹਾਂਜੀ।
ਤੇ ਸਾਡੇ ਭਾਜੀ ਰਿਸ਼ਤੇਦਾਰ ਪੰਜ ਸੱਤ ਗਏ ਆ, ਉਹ ਵੀ ਵਿਹਲੇ ਬੈਠੇ ਆ ਕੰਮ ਤੋਂ, ਘਰੇ ਕੰਮ ਛੱਡ ਕੇ ਗਏ ਆ।
ਹੂੰ ਹੂੰ ਹੂੰ
ਮਾਂ ਪਿਓ ਮਗਰ ਔਖਾ ਹੁੰਦਾ ਕੰਮ ਤੋਂ।
ਹੂੰ
ਇੱਕ ਬੱਚਾ ਅਸੀਂ ਪਾਲਦੇ ਆ, ਉਹਨੂੰ ਵੱਡਾ ਕਰਦੇ ਆ, ਮੁੜ ਕੇ ਅਸੀਂ ਉਹਨੂੰ ਬਾਹਰ ਘੱਲਦੇ ਆ।
ਹੂੰ ਹੂੰ
ਆਪ ਅਸੀਂ ਔਖੇ ਹੋਈਏ, ਮਾਂ ਪਿਓ ਮਗਰ ਸਾਡਾ ਔਖਾ ਰਹਿੰਦਾ ਏ।
ਔਖਾ ਰਹਿੰਦਾ ਬਿਲਕੁਲ।
ਅਸੀਂ ਘਰੇ ਹੋਵਾਂਗੇ, ਸਾਡੇ ਵੱਡ ਵਡੇਰੇ ਆ, ਸਾਡੀ ਦਾਦੀ ਹੁਣ 109 ਸਾਲਾਂ ਦੀ ਹੋ ਕੇ ਪੂਰੀ ਹੋਈ ਆ।
ਹੂੰ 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 ਹੂੰ
ਅਸੀਂ ਆਪਦੇ ਘਰੇ ਆ, ਸਾਡੀ ਮੇਰਾ ਮੁੰਡਾ ਵੀ ਆ ਮੇਰੇ ਘਰ ਦੀ ਸਾਂਭ ਜਿਹੜੇ, ਆਪ ਵੀ ਘਰੇ ਆ ਮੈਂ।
ਬਿਲਕੁਲ ਜੀ।
ਜੇ ਆਪ ਘਰੇ ਆ, ਭਲਕੇ ਸਾਡਾ ਬੱਚਾ ਵੀ ਘਰੇ ਹੋਊ, ਸਾਨੂੰ ਵੀ ਸਾਂਭੂਗਾ। ਤੇ ਜੇ ਇੱਥੇ ਕੰਮ ਛੋਵਾਂਗੇ ਆਪਦੇ ਘਰੇ ਤੇ ਆਪਦਾ ਕਰੂਗਾ, ਹੁਣ ਪਚਕ ਪਊ ਬੱਚੇ ਨੂੰ ਨਾਲ ਸਾਡੇ ਕਰਦਾ ਵੀ ਆ।
ਬਿਲਕੁਲ, ਸਭ ਤੋਂ ਵੱਡੀ ਗੱਲ ਆ। ਬਿਲਕੁਲ। ਸਹੀ ਹੈ ਸਹੀ ਹੈ ਸਹੀ
ਤੇ ਪਰ ਬਾਹਰ ਨਹੀਂ ਜਾਣ ਦਾ ਫਾਇਦਾ, ਇੱਥੇ ਕੰਮ ਕਰੋ।
ਹੈ, ਇੱਥੇ ਕਰੋ। ਅੱਛਾ ਭਗਵੰਤ ਭਾਈ, ਨਾਲ ਦੀ ਨਾਲ ਆਪਾਂ ਆਜੋ ਇਧਰ, ਮੋਟੇ ਤੌਰ ਤੇ ਵਿਖਾ ਦਿੰਨੇ ਆ।
ਹਾਂਜੀ,
ਪਸ਼ੂ ਅੱਜ ਆਪਣੇ ਕੋਲ ਟੋਟਲ 5 ਨੇ।
ਪੰਜ ਭਾਜੀ ਮੱਝਾਂ ਵੱਡੀਆਂ।
ਮਤਲਬ ਵਿੱਚ ਜੇ ਤੁਸੀਂ ਦੱਸਿਆ ਵੀ ਕਿੱਤਾ ਵਿੱਚ ਥੋੜਾ ਢਿੱਲੇ ਪੈ ਗਏ ਸੀ, ਛੱਡ ਵੀ ਦਿੱਤਾ ਸੀਗਾ।
ਹਾਂਜੀ, ਕੋਈ ਕਾਰਨ ਭਾਜੀ ਬਣ ਗਿਆ, ਉਹਦੇ ਕਰਕੇ ਕੰਮ ਛੱਡਣਾ ਪਿਆ ਸੀ।
ਠੀਕ ਆ ਜੀ।
ਹਾਂਜੀ
ਅੱਜ ਫੇਰ ਮਤਲਬ ਆਪਾਂ ਰੀਸਟਾਰਟ ਹੀ ਕੀਤਾ ਸਮਝ ਲਓ।
ਹਾਂਜੀ
ਬਾਕੀ ਇੱਕ ਦੋ ਦੋ ਚਾਰ ਪਸ਼ੂ ਲਿਆ ਕੇ ਇਸੇ ਤਰ੍ਹਾਂ ਤੁਸੀਂ ਵੇਚਦੇ ਵੀ ਰਹੇ ਹੋ।
ਹਾਂਜੀ ਹਾਂਜੀ
ਅੱਜ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਪਹਿਲੀ ਵਾਰੀ ਸਾਰੇ ਭੈਣ ਭਰਾਵਾਂ ਦੇ ਸਾਹਮਣੇ ਆਏ ਆ।
ਹਾਂਜੀ ਹਾਂਜੀ
ਤੇ ਅੱਜ ਭਾਜੀ ਜਿਹੜੀਆਂ ਆਪਾਂ ਪੰਜ ਮੱਝਾਂ ਝੋਟੀਆਂ ਵਿਖਾਉਣੀਆਂ ਨੇ, ਇਹਦੇ ਚ ਗੱਭਣ ਇੱਕ ਹੀ ਝੋਟੀ ਆ।
ਹਾਂਜੀ ਭਾਜੀ ਇੱਕ ਹੀ ਗੱਬਣ ਵਾਲੀ, ਦੂਜੇ ਨੰਬਰ ਵਾਲੀ ਇੱਧਰੋਂ।
ਠੀਕ ਆ ਜੀ।
ਹਾਂਜੀ, ਇਹ ਗੱਬਣ ਇਹ ਲੈਂਦੀ 2-4 ਦਿਨ।
ਬਾਕੀ ਮਾਲ ਸਾਰਾ ਸੋਇਆ।
ਹਾਂਜੀ, ਬਾਕੀ ਸਾਰੀਆਂ ਤਾਜ਼ੀਆਂ ਮੱਝਾਂ ਸੂਈਆਂ।
ਠੀਕ ਆ ਜੀ। ਸੋ ਸ਼ੁਰੂਆਤ ਕਰਦੇ ਆ, ਕਿਹੜੇ ਪਾਸਿਓਂ ਲੱਗਣਾ ਜੀ?
ਹਾਂਜੀ ਭਾਜੀ, ਇਹ ਪਹਿਲੇ ਨੰਬਰ ਵਾਲੀ ਤੋਂ ਲੱਗ ਪਵਾਂ ਇੱਧਰੋਂ।
ਇਧਰੋਂ ਆ ਜਾਓ। ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਦਿੰਨੇ ਆ।
ਹਾਂਜੀ
ਸੋ ਮੇਰੇ ਭਰਾਵੋ, 5 4 5 4 ਮੱਝਾਂ ਜਿਹੜੀਆਂ ਤੁਹਾਨੂੰ ਅੱਜ ਦਿਖਾ ਦੇਣੀਆਂ ਨੇ, ਮਾਲ ਸੋਇਆ ਸਵਾਇਆ। ਬਾਕੀ ਜਿਹੋ ਜੀ ਕੁਆਲਿਟੀ, ਜਿਹੋ ਜੀ ਮੱਝ ਝੋਟੀ ਕਿਸੇ ਭਰਾ ਨੂੰ ਪਸੰਦ ਆਊਗੀ, ਉਹਦੇ ਬਾਰੇ ਤੁਸੀਂ ਇੱਥੇ ਆਣ ਕੇ ਆਪਦੀ 2 ਟਾਈਮ ਚੋ ਕੇ, 3 ਟਾਈਮ ਚੋ ਕੇ ਤਸੱਲੀ ਕਰ ਲਿਓ। ਬਾਕੀ ਇੱਥੋਂ ਸ਼ੁਰੂਆਤ ਕਰਦੇ ਆ। ਭਗਵੰਤ ਭਾ, ਇਹਦਾ ਪੂਰਾ ਡਿਟੇਲ, ਪੂਰਾ ਵੇਰਵਾ ਸਾਂਝਾ ਕਰਿਆ ਜੇ ਮਾੜਾ ਜਿਹਾ।
ਹਾਂਜੀ, ਇਹ ਭਾਜੀ ਦੂਜੇ ਸੂਏ ਮੱਝ ਸੂਈ ਆ।
ਦੂਸਰਾ ਸੂਆ।
ਹਾਂਜੀ, ਇਹ ਪਰਸੋਂ ਰਾਤ ਸੂਈ ਆ, ਮੈਂ ਸਾਫ ਸੂਫ ਕੀਤੀ ਆ, ਮਗਰ ਇਹਦੇ ਕੱਟਾ ਜੇ।
ਠੀਕ ਹੈ ਜੀ। ਠੀਕ ਹੈ ਜੀ।
ਕਾਲੀ ਸ਼ਾਹ ਇੱਕ ਰੰਗ ਮੈਂ, ਚੋਣ ਚੰਗੀ ਆ, ਸੀਲ ਸਲਾਗਾ ਪੋਲੀ ਆ, ਬੱਚਾ ਵੀ ਥੱਲੇ ਪੈਣ ਡਿਆ ਨਾਲ ਚੁੰਗਣ ਡਿਆ ਜੇ, ਵੇਖ ਲਓ।
ਠੀਕ ਹੈ ਜੀ। ਹੂੰ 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 ਹੂੰ।
ਬਹੁਤ ਜ਼ਿਆਦੀ ਵਧੀਆ ਮੱਝ ਆ, ਘਰੇ ਚੋਣ ਨੂੰ ਬੜੀ ਚੰਗੀ ਆ।
ਅੱਛਾ, ਸੂਆ ਤੁਸੀਂ ਦੱਸਿਆ ਓਰੀਜਨਲ ਦੂਜਾ, ਦੂਜਾ ਸੂਆ।
ਹਾਂਜੀ, ਦੂਜਾ ਸੂਆ ਇਹਦਾ। ਹਾਂਜੀ ਹਾਂਜੀ, ਕੱਲ ਦੀ, ਅਜੇ ਤਾਂ ਬੱਚਾ ਵੀ ਲਾਗੇ ਬੰਨਿਆ ਵੀ ਚੁੰਗ ਚੁੰਗ ਲੈਂਦਾ ਚਲੋ ਨਾਲ।
ਇਹ ਕੱਲ ਦੀ ਸੂਈ ਆ। ਇਹਦੀਆਂ ਚਵਾਈਆਂ ਵੀਰ ਹੁਣ ਤੱਕ 2-3 ਕ ਹੋ ਗਈਆਂ ਹੋਣਗੀਆਂ।
ਹਾਂਜੀ, ਤਿੰਨ ਚਵਾਈਆਂ ਹੋ ਗਈਆਂ, ਚਾਰ ਸਾਫ ਬਿਲਕੁਲ ਕਰਤੀ ਆ, ਥੱਲੇ ਨਹੀਂ ਛੱਡੀ।
ਬੋਲੇ ਤੋਂ ਸਾਫ਼ ਹੋ ਗਈ। ਕਿੰਨਾ ਬੋਲਾ? ਬੋਲਾ ਕਿੰਨਾ?
ਬੋਲਾ ਥੱਲੇ ਇਹਦੇ 9-10 ਕਿਲੋ ਹੈਗਾ ਇਹਦਾ।
ਇਹਨੂੰ ਵੀਰ ਬਲਵਿੰਦਰ ਨਾਲ ਦੀ ਨਾਲ ਹੀ ਖੋਲ ਕੇ ਇੱਕ ਵਾਰੀ ਮਾੜਾ ਗੇੜਾ ਕਢਾ ਦਿਆ ਜੇ, ਤੋਰ ਕੇ ਤਸੱਲੀ ਨਾਲ ਦਿਖਾਉਣੇ ਆ ਭਰਾਵਾਂ ਨੂੰ। ਸੋ ਦੋਸਤੋ, ਦੂਜਾ ਸੂਆ ਇਹ ਝੋਟੀ ਭਰਾਵਾਂ ਨੂੰ ਆਪਾਂ ਚੈੱਕ ਕਰਾ ਰਹੇ ਆ। ਦੂਜਾ ਸੂਆ ਝੋਟੀ ਕੱਲ ਦੀ ਸੂਈ ਆ, ਮਗਰ ਕੱਟਾ ਹੀ ਇਹਦੇ ਤੇ, ਮਗਰ ਕੱਟਾ ਹੈ, ਨਾੜੂਏ ਤੇ ਬੱਚਾ।
ਹਾਂਜੀ ਹਾਂਜੀ, ਕੱਟਾ ਮਗਰ ਇਹਦੇ,
ਠੀਕ ਆ ਜੀ। ਤੇ 10 ਕੁ ਕਿਲੋ ਇਸ ਵਕਤ ਬੌਲਾ, 3 ਕੁ ਚਵਾਈਆਂ ਦੀਆਂ ਕਰ ਦਿੱਤੀਆਂ ਨੇ। ਪਿੱਠ ਪੂੜਾ ਆਪਾਂ ਭਰਾਵਾਂ ਨੂੰ ਪੂਰਾ ਦਿਖਾ ਦਿੰਨੇ ਆ।
ਸਾਫ ਕਰਤੀ ਆ।
ਠੀਕ ਆ ਜੀ, ਸਾਫ਼ ਕਰ ਦਿੱਤੀ ਆ। ਚੋਣ ਚਾਣ ਮੋਗਾ ਹੀ ਹੈ ਵੀਰੇ।
ਹਾਂਜੀ ਹਾਂਜੀ, ਪੋਲੀ ਚੋਣ।
ਠੀਕ ਆ। ਲਓ ਵੀ ਚੋਣ ਚੰਗੀ ਆ, ਇੱਕ ਨੰਬਰ ਚਵਾਈ ਲੱਗੀ ਆ।
ਹਾਂਜੀ,
ਸੋਏ ਸਵਾਏ ਪਸ਼ੂ ਦਾ ਵਾਧਾ ਮੇਰੇ ਭਰਾ ਆਪਣਾ 2 ਟਾਈਮ 3 ਟਾਈਮ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੋ। ਆਹ ਮਾਰੋ ਨਿਗਾ।
ਦੇ
ਕੋਈ ਨਹੀਂ, ਐ ਨੂੰ ਵੀਰੇ ਬਲਵਿੰਦਰ ਐ ਨੂੰ ਲਾਗਿਓਂ ਤੋੜ ਦਿਆ ਜੇ ਮਾੜਾ, ਐ ਨੂੰ ਕੱਢ ਲਓ ਲੰਮੀ।
ਧੂੰਆਂ ਜਿਹਾ ਬੰਦ ਕਰੋ।
ਲੈ ਵੀ ਵਿਖਾ ਦਿਆ ਜੇ। ਇਹ ਥੋੜਾ ਬੱਚਾ ਬੁੱਚਾ ਮੂੰਹ ਮਾਰ ਗਿਆ ਤੁਸੀਂ ਦੱਸਿਆ ਹਨਾ।
ਹਾਂਜੀ ਹਾਂਜੀ, ਇਹ ਬੱਚਾ ਲਾਗੇ ਭਾਜੀ ਬੱਧੇ ਨਾ, ਬੱਚੇ ਤਾਜੀ ਸੂਈ ਕਰਕੇ ਪਾਸੇ ਨਹੀਂ ਹੋਣ ਦਿੰਦੀ ਬੱਚੇ ਨੂੰ।
ਠੀਕ ਆ, ਠੀਕ ਆ, ਕਰੋ ਚੈੱਕ। ਠੀਕ ਆ ਜੀ।
ਬਾਕੀ ਜਿਹੜਾ ਵੀਰ ਆਊਗਾ ਉਹਨੂੰ ਆਪਾਂ ਤਸੱਲੀ ਕਰਾ ਕੇ ਚਵਾ ਕੇ ਦੋ ਟਾਈਮ ਦਿਆਂਗੇ।
ਆ ਲੈ। ਠੀਕ ਆ ਜੀ। ਬਾਕੀ ਸਿੰਗ ਸੁੰਗ ਬਿਲਕੁਲ ਛੋਟਾ, ਬਾਡੀ ਸਟਰਕਚਰ ਤੁਹਾਡੇ ਸਾਹਮਣੇ। ਠੀਕ ਆ ਜੀ, ਸਿੰਗ ਛੋਟਾ, ਅਰਲੀਆਂ ਵਰਗੇ ਥਣ ਆ, ਬਾਕੀ ਸਪੇਸ ਵੰਡ ਚੰਗੀ ਆ, ਠੀਕ ਆ। ਤੇ ਹੁਣ ਤਕਰੀਬਨ ਟਾਈਮ 4 ਵਜੇ ਦਾ, ਮਾਰਨਿੰਗ ਇਹਨਾਂ ਦੀ ਚਵਾਈ ਵੀਰੇ ਕਿੰਨੇ ਕੁ ਵਜੇ ਕੀਤੀ ਆ?
ਭਾਜੀ ਇਹਨਾਂ ਦੀ ਚਵਾਈ ਕੀਤੀ ਆ ਆਪਾਂ 5:30, 6:30, 5 ਇੰਨੇ ਕੁ ਵਜੇ ਕੀਤੀ ਆ।
ਠੀਕ ਆ ਜੀ।
ਹਾਂਜੀ।
ਇਹਦਾ ਵੀਰ ਭਗਵੰਤ ਡਿਮਾਂਡ, ਇਹਦਾ ਮੁੱਲ ਕੀ ਰੱਖਿਆ ਝੋਟੀ ਦਾ?
ਇਹਦਾ ਭਾਜੀ ਆਪਾਂ ਮੁੱਲ 45, 1.45 ਕਰਦੇ ਆ, 1,45,000 ਰੁਪਇਆ।
1.45।
ਹਾਂਜੀ।
ਠੀਕ ਆ ਜੀ, ਲੈ ਦੇ ਕੋਈ ਮੌਕੇ ਤੇ ਹੋ ਜਾਊਗਾ ਜਾਂ ਹੁਣੇ ਮੌਕੇ ਤੇ ਕਰਨਾ ਚਾਹੋ ਤੁਸੀਂ?
ਹਾਂਜੀ। ਨਹੀਂ ਭਾਜੀ, ਕੋਈ ਗੱਲ ਨਹੀਂ, ਵੱਧ ਘੱਟ ਜੇ ਕੋਈ ਭੈਣ ਭਰਾ ਆਪਾਂ ਨੂੰ ਮਾਣ ਤਾਨ ਕਰਾਂਗੇ ਉਹਦਾ ਇਹਦਾ।
ਹੂੰ ਹੂੰ ਹੂੰ
ਬਾਕੀ ਅੱਜ ਮੁੱਲ ਲੱਗਦਾ ਵੀ ਸਰਪੰਚ ਲੈਂਦੇ ਮੈਂ ਭੰਗਾਲੇ ਪਿੰਡ ਦੇ।
ਠੀਕ ਆ ਜੀ।
ਤੇ ਸ਼ਾਇਦ ਹੋ ਸਕਦਾ ਵੀ ਚਲੋ ਵੀਡੀਓ ਵੀ ਵੇਖ ਕੇ ਹੋਰ ਕਿਸੇ ਵੀਰ ਦੇ ਵੰਡ ਚ ਆ ਜੇ, ਤੇ ਜਿਹੜਾ ਭੈਣ ਭਰਾ ਆਪਾਂ ਨੂੰ ਫੋਨ ਕਰੂ ਆਪਾਂ ਮਾਣ ਤਾਨ ਕਰਾਂਗੇ।
ਠੀਕ ਆ, ਠੀਕ ਆ, ਠੀਕ ਆ। ਬਾਕੀ ਇਹ ਮੱਝ ਹੈ ਇੱਧਰ ਦੀ ਕਿ ਉਹ ਪਾਸਿਓਂ ਜਾਂਦੀ ਆ?
ਨਹੀਂ, ਪਾਸਿਓਂ ਆਈ ਭਾਜੀ, ਬਾਹਰੋਂ ਉਧਰੋਂ ਆਈ ਆ।
ਪਾਸਿਓਂ ਪਾਰੋਂ ਉਧਰ ਦੀ ਆ।
ਹਾਂਜੀ ਹਾਂਜੀ
ਲਓ ਵੀ 1,45,000 ਇਹਦੀ ਵੀਰਾਂ ਦਾ ਵੀ ਮੰਗ ਡਿਮਾਂਡ ਕਰਦੇ ਆ। ਥੋੜਾ ਬਹੁਤਾ ਵਿੱਚੋਂ ਕੋਈ ਮੌਕੇ ਤੇ ਤੁਸੀਂ ਡੀਲ ਕਰਦੇ ਹੋ, ਥੋੜਾ ਬਹੁਤਾ ਕੋਈ ਸੌਦੇ ਵਿੱਚ 19 ਕੀ ਹੋ ਸਕਦੀ ਆ, ਲੈਸ ਹੋ ਜਾਊਗੀ।
ਹਾਂਜੀ।
1.45 ਦੇ ਵਿੱਚੋਂ ਮਾਣ ਤਾਨ ਨਾ, 10 ਕਿਲੋ ਬੋਲਾ। ਇੱਧਰ ਸੈਕਿੰਡ ਨੰਬਰ ਤੇ ਵਿਖਾ ਦਿੰਦੇ ਆ ਝੋਟੀ। ਇਹ ਵੀਰ ਕਿੰਨਵਾਂ ਸੂਆ?
ਇਹ ਵੀਰ ਦੂਜੇ ਸੂਏ।
ਦੂਸਰੇ ਸੂਵੇ ਆ।
ਹਾਂਜੀ
ਝੋਟੀ ਹਾਈਟ ਕੱਦ ਬੁੱਤ ਵਾਲੀ ਆ, ਵੱਡੀ ਝੋਟੀ ਭਰਾਵਾਂ ਨੂੰ ਦਿਖਾਉਣ ਲੱਗੇ ਆ। ਗੱਭਣ ਹਨਾ?
ਹਾਂਜੀ, ਗੱਭਣ ਆ ਜੀ, ਦਿਨ ਲੈਂਦੀ ਆ 4-5, ਬਹੁਤ ਦੁੱਧ ਵਾਲੀ ਮੈਂ ਵੱਡੇ।
ਗੱਭਣ ਝੋਟੀ ਆ, ਦਿਨ 4-5 ਲੈ ਜਾਊਗੀ, 4-5 ਦਿਨ। ਬਾਕੀ ਝੋਟੀ ਦਾ ਥਣ ਇੱਧਰ ਕਬਹਿਣੀ ਵਾਲੇ ਪਾਸਿਓਂ ਵਿਖਾ ਰਿਹਾ, ਮੁੱਠੀ ਮੁੱਠੀ ਥਣ, ਵਿਰਲ ਵੰਡ ਚੰਗੀ ਆ। ਬਾਕੀ ਨਿਖੇੜ ਦੇ ਵਿੱਚ ਥਣ ਲੱਗਾ, ਠੀਕ ਆ ਜੀ। ਤੇ ਕੱਦ ਕਾਠ ਵਾਲੀ ਆ, ਸ਼ਾਹੀ ਸ਼ੂਈ ਬਹੁਤੀ ਆ ਝੋਟੀ ਨੂੰ। ਸਿੰਗ ਦੀ ਬਣਤਰ ਵਿਖਾ ਦਿੰਨੇ ਆ। ਸਿੰਗ ਤੁਸੀਂ ਵੇਖੋਗੇ ਹਲਕਾ ਦਰਮਿਆਨਾ ਕਹ ਲਓ, ਸਿੰਗ ਬੈਕ ਆਲ ਰਾਊਂਡ ਤੋਂ ਥੋੜਾ ਜਿਹਾ ਖੁੱਲਾ ਜਿਹਾ ਸਿੰਗ ਆ। ਬਾਕੀ ਸ਼ਾਹੀ ਤੁਹਾਡੇ ਸਾਹਮਣੇ ਆ, ਮੱਥਾ ਬਿਲਕੁਲ ਬਲੈਕ। ਵੀਰ ਬਲਵਿੰਦਰ ਇਹਨੂੰ ਖੋਲੀ ਮਾੜਾ ਜਿਹਾ, ਤੋੜ ਕੇ ਦਿਖਾ ਦਈਏ। ਕੱਦ ਕੁੱਦ ਪੂਰਾ ਵੱਡਾ ਝੋਟੀ ਦਾ। ਅੱਛਾ ਵੀਰ ਭਗਵੰਤ, ਕੋਈ ਤਿੱਪਣ ਜਾਂ ਪਿੱਛੇ ਭਾਰ ਦੀ ਮੁਸ਼ਕਲ ਤਾਂ ਨਹੀਂ ਗੱਭਣ ਝੋਟੀ ਨੂੰ?
ਨਹੀਂ ਭਾਜੀ, ਕੋਈ ਨਹੀਂ, ਕਿਸੇ ਗੱਲ ਰਕਮ ਦੀ ਵੀ ਸਾਰੇ ਰਕਮਾਂ ਦੀ ਗਰੰਟੀ ਦਿਆਂਗੇ ਅਸੀਂ।
ਚਲੋ ਜੀ,
ਹਾਂ ਭਾਈ, ਜਿਹਨੇ ਪੈਸੇ ਦੇਣੇ ਆ ਅਗਲੇ ਨੂੰ ਪੂਰੀ ਤਸੱਲੀ ਕਰਾ ਕੇ ਘੱਲਾਂਗੇ, ਧੋਖਾਧੜੀ ਕੋਈ ਨਹੀਂ ਗਾਚੇਗਾ।
ਠੀਕ ਆ ਜੀ,
ਕੋਈ ਭਾਰ ਦੀ ਸਾਰੇ ਕੰਮ ਦੀ ਗਰੰਟੀ ਸਾਡੀ।
ਠੀਕ ਆ। ਸੋ ਬਾਕੀ ਹਾਈਟ ਕੱਦ ਵਾਲੀਆਂ ਝੋਟੀਆਂ ਨੇ, ਕੋਈ ਛੋਟੀ ਨਿੱਕੀ ਮੰਨ ਕੇ ਨਾ ਸੱਜਣ ਵੀਰ ਸੌਦਾ ਕਰੇ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਪੈਸੇ ਲਾਉਣੇ ਆ ਤੇ ਗਿਆ ਕੋਈ ਚੀਜ਼ ਛੋਟੀ ਨਾ ਨਿਕਲੇ। ਕੱਦ ਕਾਠ ਵਾਲੀ ਝੋਟੀ ਆ, ਲੇਵੇ ਆਰਡਰ ਦਾ ਆ ਡਿਜ਼ਾਈਨ ਇੱਕ ਵਾਰੀ ਫੇਰ ਤੁਸੀਂ ਥੋੜਾ ਲਾਗਿਓ ਜਿਸ ਨੂੰ ਮਾੜਾ ਚੈੱਕ ਕਰਾ ਦੇ। ਠੀਕ ਆ ਜੀ। ਹਜੇ ਕੋਈ ਪੰਜਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਕਰਮ ਵਾਲੀ ਥੱਲਿਓਂ ਚੰਗੀ ਚੋਖੀ ਬਣ ਜਾਣੀ ਆ।
ਹਜੇ ਭਾਜੀ ਬਣਨਾ ਬਹੁਤ ਜ਼ਿਆਦੀਆਂ ਨੇ।
ਇੱਥੇ ਬਲਵਿੰਦਰ ਵੀਰੇ ਇੱਥੇ ਰੋਕ ਲਿਆ ਜੇ, ਇੱਥੇ ਰੋਕਿਆ ਜੀ। ਲੈ ਇੱਥੋਂ ਵਿਖਾ ਦੇ ਇਸ ਨੂੰ, ਵਿਖਾ ਦੇ।
ਚੱਲ
ਠੀਕ ਆ ਜੀ, ਓਕੇ, ਠੀਕ ਆ। ਸੋ ਬਾਕੀ ਪੱਧਰ ਪੁੱਧਰ ਬਹੁਤ ਜ਼ਿਆਦੀ ਹੈ ਬੈਕ ਸਾਈਡ ਤੋਂ। ਸੋ ਦਿਨ ਸਮਾਂ ਹੀ ਆ ਜਿਹੜਾ ਕਰਮ ਵਾਲੀ 5 ਲੈ ਜੇ 4 ਲੈ ਜੇ, ਠੀਕ ਆ। ਉਸ ਅਕੋਰਡਿੰਗ ਮੇਰੇ ਭਰਾ ਸੌਦਾ ਕਰ ਲਿਓ।
ਬਾਕੀ
ਝੋਟੀ ਚੰਗੀ ਆ, ਫੁੱਲ ਭਾਰੇ ਜੁੱਸੇ ਦੀ ਆ, ਫੁੱਲ ਵਜਨ ਲੋਡ, ਚੌੜੇ ਪੱਲੇ ਦੀ ਝੋਟੀ। ਤੇ ਇਹਦਾ ਆਪਣੇ ਵੀਰ ਭਗਵੰਤ ਮੁੱਲ ਕੀ ਡਿਮਾਂਡ ਰਹੂਗੀ?
ਇਹਦਾ ਭਾਜੀ 1.45 ਮੁੱਲ ਕਰਦੇ ਆ, ਮੁੱਲ ਜਾਇਜ਼ ਹੀ ਕਰਨੇ ਆ ਆਪਾਂ।
1.45 ਆ। ਠੀਕ ਆ ਵੀ।
ਵੱਡੀ ਮੈਂ ਆ, ਕੋਈ ਛੋਟੀ ਸਮਝ ਕੇ ਨਾ ਵੇਖੇ, ਵੱਡੀ ਮੈਂ ਆ, ਦੁੱਧ ਨੂੰ ਚੰਗੀ ਨਿਕਲੂਗੀ, ਪੋਲੀ ਤਿੱਪਣ ਵੀ, ਪੂਰ ਛੱਟਾ ਵੀ ਨਿਕਲਣਾ, ਬਾਕੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ।
ਮਤਲਬ ਮਾਲ। ਹਾਂਜੀ। ਠੀਕ ਆ ਜੀ। ਠੀਕ ਆ, ਠੀਕ ਆ।
ਕੋਈ ਵੀ ਵੀਰ ਢੁੱਕੀ ਮੈਂ ਦਾ ਸੌਦਾ ਕਰਦਾ ਏ, ਗਰੰਟੀ ਦਿਆਂਗੇ ਉਹਨੂੰ ਹਰ ਇੱਕ ਚੀਜ਼ ਦੀ।
ਹੂੰ ਹੂੰ ਠੀਕ ਆ ਜੀ। ਲਓ ਵੀ 1,45,000 ਦੇ ਵੀ ਫਾਈਨਲ ਜਾਂਦੀ ਰਹੂਗੀ ਝੋਟੀ। ਇਧਰ ਜਸ਼ਨ ਥੋੜਾ ਥਣ ਲਾਗਿਓਂ ਵਿਖਾ ਦੀ, ਇੱਧਰ ਬਹਿਣੀ ਵਾਲਾ ਪਾਸੋਂ ਚੈੱਕ ਕਰਾ ਦੇ ਭਰਾਵਾਂ ਨੂੰ।
ਆਹ ਫੜ ਓਏ, ਜੁੰਗੀ ਜਾਂਦਾ ਜੇ ਬੱਚਾ।
ਸੋ ਸਮਾਂ ਸਮਾਂ ਹੀ ਆ ਕਰਮ ਵਾਲੀ ਜਿਹੜਾ ਲੈਂਦੀ ਆ, ਇਹ ਪੰਜ ਕੱਢ ਸਕਦੀ ਏ, ਹਫਤਾ ਵੀ ਕੱਢ ਸਕਦੀ ਏ, ਬਾਕੀ ਬਣੂਗੀ ਥੱਲਿਓਂ ਚੰਗੀ। ਸੋ ਇਹ ਝੋਟੀ ਦਾ ਵਜਨ ਵਜੂਦ ਆ। ਸੋ ਦੂਜਾ ਸੂਆ ਝੋਟੀ ਨੇ ਸੂਣਾ, ਠੀਕ ਆ ਜੀ। ਸੋ ਤਿਆਰੀਆਂ ਤੇ ਤੁਸੀਂ ਸਮਝੋ ਗਾਂ ਕਿਸੇ ਭਰਾ ਨੇ ਸੇਲ ਕਰਨ ਵਾਸਤੇ ਵੀ ਲਿਜਾਣੀ ਤੇ ਵਿਕਰੀ ਦੇ ਵਿੱਚ ਆ। ਇੱਧਰ ਅੱਗੇ ਨੈਕਸਟ ਵਿਖਾਉਣੇ ਆ ਵੀਰ ਭਗਵੰਤ, ਆ ਝੋਟੀ ਇਹਦਾ ਕੀ ਵੇਰਵਾ ਜੀ?
ਭਾਜੀ ਇਹ ਦੂਜੇ ਸੂਏ ਸੂਣੀ ਸੂਈ ਜੇ।
ਦੂਸਰਾ ਸੂਆ ਜੀ।
ਹਾਂਜੀ, ਵੱਡੀ ਮੈਂ ਜੇ, ਉਧਰੋਂ ਮੈਂ ਆਂਦੀ ਜੇ ਮਾਲਵੇ ਚੋਂ ਅਸੀਂ।
ਹਾਂ ਆ ਠੀਕ ਆ ਜੀ।
ਚੋਣ ਚੋਣ ਬਹੁਤ ਚੰਗੀ ਜੇ। ਦੁੱਧ ਭਾਜੀ ਇਸ ਵੇਲੇ 15 ਲੀਟਰ ਪੂਰਾ ਜੇ।
15 ਲੀਟਰ।
ਹਾਂਜੀ, ਜਿਹੜਾ ਇਸ ਵੇਲੇ ਦੁੱਧ ਆਪਾਂ ਕਿਸੇ ਭੈਣ ਭਰਾ ਨੂੰ ਵੀ ਆਏ ਨੂੰ ਵੀ, ਭਾਵੇਂ ਆਪਣੇ ਕੋਲ 3-4 ਦਿਨ ਮੈਂ ਚੋਲੇ, ਆਪਾਂ ਨੂੰ ਕੋਈ ਕਿਸੇ ਰਕਮ ਦਾ ਧੜਕੂ ਨਹੀਂ ਹੈਗਾ।
ਠੀਕ ਆ ਜੀ। ਆ ਅੱਜ ਇਹਨੂੰ ਦਿਨ ਕਿੰਨੇ ਦੱਸਿਆ?
ਇਹਨੂੰ ਭਾਜੀ ਹੋ ਗਏ 15 ਤੋਂ 20 ਦਿਨ ਹੋ ਗਏ ਸੂਈ ਨੂੰ।
ਬੱਚਾ ਇਹਦੇ ਮਗਰ ਕੀ?
ਬੱਚਾ ਉਹ ਕਾਲਾ ਕੱਟਾ ਅੰਦਰ ਵੱਜਾ ਦਾ।
ਕੱਟਾ ਮਗਰ।
ਹਾਂਜੀ,
ਲਓ ਵੀ ਇਹਦੇ ਮਗਰ ਵੀ ਮੇਲ ਕਾਫ ਆ।
20 ਦਿਨ ਹੋ ਗਏ ਇਹਨੂੰ।
20 ਦਿਨਾਂ ਦੀ ਸੂਈ ਝੋਟੀ, ਦੂਜਾ ਸੂਆ ਵਿਖਾਉਣ ਲੱਗੇ ਆ ਭਰਾਵਾਂ ਨੂੰ। ਵੱਡੇ ਹਾਈਟ ਕੱਦ ਬੁੱਤ ਦੀ ਆ, ਗੋਲ ਸਿੰਗ, ਬਾਕੀ ਫੱਬ ਦੀ ਝੋਟੀ ਆ, ਸਿੰਗਲ ਹੱਡੀ ਤੇ ਚੌੜੇ ਪਿੱਠ ਪੁੜੇ ਦੇ ਵਿੱਚ। ਤਾਂ 15 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਕੋਈ ਵੀ ਚਲੋ ਫਾਰਮਰ ਭਰਾ ਜਿਹੜੇ ਸੋਏ ਸੋਏ ਪਸ਼ੂ ਆ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ, ਚਵਾ ਚੋ ਕੇ ਪਸਮਾ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰਕੇ ਲੈ ਕੇ ਜਾਓ। ਇਹ ਵੀਰ ਖੋਲਿਆ ਜਿਹਨੂੰ ਝੋਟੀ ਤੋਰ ਕੇ ਦਿਖਾ ਦਈਏ। ਸੋ ਦੂਜਾ ਸੂਆ ਇਹ ਝੋਟੀ ਜਿਹੜੀ ਸੂਈ ਆ, ਠੀਕ ਆ ਜੀ। ਤੇ ਬਾਕੀ ਨਾੜ ਨੂੜ ਤੁਹਾਨੂੰ ਇਧਰੋਂ ਚੈੱਕ ਕਰਾ ਰਹੇ ਆ ਬਹਿਣੀ ਵਾਲੇ ਪਾਸਿਓਂ, ਤੇ ਨਿੱਗਰ ਲੇਵੇ ਦੀ।
ਚੋਣ ਵੀ ਭਾਜੀ ਬਹੁਤ ਪੋਲੀ ਹੈ
ਹਾਂ, ਬਾਕੀ ਭਗਵੰਤ ਵੀਰ ਇਸ ਵਕਤ ਜਿਹੜਾ ਹੁਣ 15 ਹੋਊਗਾ ਇਹਦੇ ਥੱਲੇ 15 ਕਿਲੋ।
ਭਾਜੀ, ਪੂਰਾ ਐ ਨੈਟ ਦੁੱਧ 15 ਕਿਲੋ ਥੱਲੇ।
ਠੀਕ ਆ ਜੀ,
ਵਿਖਾਵਾ ਜ਼ਿਆਦਾ ਜੋ ਚੋਈਦਾ, ਪਰ ਦੁੱਧ 15 ਕਿਲੋ ਹੈਗਾ ਥੱਲੇ।
ਠੀਕ ਆ, ਠੀਕ ਹੈ। ਆ ਵਿਖਾ ਲਿਆ ਤਾਂ ਥੋੜੀ ਘੱਟ ਜੱਜਮੈਂਟ ਆ, ਬਾਕੀ ਦੁੱਧ 15 ਕਿਲੋ ਆ ਹਨਾ।
ਹਾਂਜੀ, ਪੂਰਾ 15 ਕਿਲੋ ਬਾਈ। ਚੱਡੇ ਵਾਲੇ ਵੇਖ ਕੇ ਤਾਂ ਆਪਾਂ ਆਖਣਾ ਵੀ ਜਿਸ ਤਰ੍ਹਾਂ ਮਰਜੀ, ਬਾਕੀ ਨਹੀਂ, ਮੈਂ ਥੱਲੇ ਦੁੱਧ ਬਹੁਤ ਜ਼ਿਆਦਾ, ਗਾੜ ਵੀ 2 ਕਿਲੋ ਮੈਂ ਥੱਲੇ।
ਠੀਕ ਆ ਜੀ। ਲਓ ਜੀ, ਦੁੱਧ 15 ਕਿਲੋ ਹੀ ਆ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ।
ਹਾਂਜੀ,
ਵੱਡੇ ਹਾਈਟ ਕੱਦ ਬੁੱਤ ਵਿੱਚ ਜਿਹੜੀ ਝੋਟੀ ਆ। ਸੋ ਦੂਜਾ ਸੂਆ, ਮਗਰ ਇਹਦੇ ਕੱਟਾ ਮੇਲ ਕਾਫ, 20 ਦਿਨਾਂ ਦੀ ਸੂਈ ਜਿਹੜੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ। ਚੌੜਾ ਚਗਾਠਾ ਤੇ ਬਾਕੀ ਸਾਂਭਣ ਵਾਲੀ ਝੋਟੀ ਆ। ਮੇਰਾ ਫਾਰਮਰ ਭਰਾ ਕੋਈ ਲਿਜਾ ਕੇ ਗਾਂ ਸਾਂਭੇ, ਕੋਈ ਚੰਗੀ ਕੇਅਰ ਕਰੇ, ਚਲੋ ਅੱਗੇ ਦੁੱਧ ਪਾਏ ਦਾ। ਠੀਕ ਆ। ਤੇ ਧਾਰਾਂ ਧੂਰਾਂ ਬਰਾਬਰ ਅਗਲੇ ਪਿਛਲੇ ਦੀਆਂ।
ਬਰਾਬਰ ਭਾਜੀ, ਬਿਲਕੁਲ ਬਰਾਬਰ।
ਠੀਕ ਹੈ,
ਧਾਰ ਦਾ ਕਿਸੇ ਥਾਂ 'ਚ ਵੀ ਵਾਧਾ ਘਾਟਾ ਨਹੀਂ ਹੈਗਾ।
ਠੀਕ ਆ। ਲੈ ਵੀ ਇੱਥੇ ਪੂਰਾ ਬਾਡੀ ਸਟਰਕਚਰ ਇੱਕ ਵਾਰੀ ਜਸ਼ਨ ਇੱਥੋਂ ਚੈੱਕ ਕਰਾ ਦੇ। ਹਾਈਟ ਕੱਦ ਜਿਹੜਾ ਰੀਜਨਲ ਆ ਉਹ ਵੀ ਦੱਸਾਂਗੇ ਭਰਾਵਾਂ ਨੂੰ ਵੀ ਵੱਡੀ ਹਾਈਟ ਆ। ਕਈ ਵਾਰ ਮੇਰੇ ਭਰਾ ਵੇਖਣ ਦੇ ਵਿੱਚ ਚੀਜ਼ ਕਿਸੇ ਨੂੰ ਛੋਟੀ ਜਾਪਦੀ ਆ, ਕਈ ਵਾਰ ਵੇਖਣ ਦੇ ਵਿੱਚ ਹੀ ਵੱਡੀ ਜਾਪਦੀ ਆ ਚੀਜ਼, ਉੱਥੇ ਗਿਆ ਛੋਟੀ ਨਿਕਲੇ। ਵੱਡੀਆਂ ਝੋਟੀਆਂ ਤੇ ਵੱਡੀਆਂ ਕਵਾਂਗੇ। ਠੀਕ ਆ, ਹਾਂ ਠੀਕ ਆ ਜੀ, ਠੀਕ।
ਕਰੋ ਚੈੱਕ, ਠੀਕ ਆ। ਤੇ ਇਹ ਵੀਰ ਭਗਵੰਤ ਦੀ ਡਿਮਾਂਡ ਕੀ ਰਹੂਗੀ ਝੋਟੀ ਦੀ? ਚਲੋ 15 ਕਿਲੋ ਦੇ ਅਕੋਰਡਿੰਗ ਦੂਜਾ ਸੂਆ ਝੋਟੀ ਸੂਈ ਆ, ਕੀ ਮੁੱਲ ਵਾੜੀ ਆ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਭਾਜੀ 1.5 ਲੱਖ ਰੁਪਈਆ ਮੰਗਦੇ।
ਡੇਢ?
ਹਾਂਜੀ।
ਲੈਸ ਲੂਸ ਕਰਨੀ ਹੋਵੇ ਮੌਕੇ ਤੇ ਹੁਣ?
ਕੋਈ ਨਹੀਂ ਭਾਜੀ, ਮਾਨਤਨ ਕਰਾਂਗੇ ਭੈਣ ਭਰਾ ਦਾ, ਇਹਦਾ ਇੱਜ਼ਤ ਕਰਾਂਗੇ ਇਹਦੀ।
ਲਓ ਜੀ। ਠੀਕ ਆ ਜੀ।
ਕਿਸੇ ਨੂੰ ਮੋੜਦੇ ਨਹੀਂ, ਜਿਹੜਾ ਆਪਾਂ ਨੂੰ ਫੋਨ ਲਾਊ ਨਾ ਭੈਣ ਭਰਾ, ਉਹਨੂੰ ਚਵਾ ਕੇ ਤਸੱਲੀ ਵੀ ਕਰਾਵਾਂਗੇ, ਦੁੱਧ ਦੀ ਵੀ ਕਰਾਵਾਂਗੇ ਤਸੱਲੀ, ਤੇ ਉਹਦੇ ਨਾਲ ਕੋਈ ਗੱਲ ਨਹੀਂ, ਉਹਦਾ ਮਾਨਤਨ ਵੀ ਕਰਾਂਗੇ ਜਿਹੜਾ ਆਪਾਂ ਨੂੰ ਵੀਰ ਫੋਨ ਲਾਊਗਾ ਕੋਈ ਆਪ ਨੂੰ।
ਬਿਲਕੁਲ ਬਿਲਕੁਲ। ਲਓ ਵੀ। ਠੀਕ ਆ। ਠੀਕ ਆ ਜੀ। ਲਓ ਵੀ ਮੇਰੇ ਭਰਾ, ਬਾਕੀ ਕਾਲ ਕਰਿਓ, ਠੀਕ ਆ ਜੀ। ਵੱਡੀਆਂ ਝੋਟੀਆਂ ਨੇ, ਜਿੱਥੇ ਵੀ ਕਿਸੇ ਭਰਾ ਦੀ ਤੈਅ ਪੈਂਦੀ ਹੈ, ਥੋੜਾ ਬਹੁਤਾ ਵਿੱਚੋਂ ਕੋਈ 19 21 ਦੇ ਮੌਕੇ ਤੇ ਰਹਿ ਜੂਗੀ ਗੁੰਜਾਇਸ਼, ਛੋੜ ਛੱਪਾ ਹੋ ਜਾਊਗਾ। ਸੋ ਦੂਜੇ ਸੂਬੇ ਕੱਟੀ ਤੁਸੀਂ ਸਾਹਮਣੇ ਵੇਖ ਲਈ ਆ।
ਹਾਂਜੀ।
ਅੱਗੇ ਨੈਕਸਟ ਇੱਕ ਹੋਰ ਤੁਹਾਨੂੰ ਵਿਖਾ ਦਿੰਨੇ ਆ। ਆਸਲ ਪਿੰਡ ਆਪਾਂ ਖੜੇ ਆ, ਬਾਕੀ ਇਹਨਾਂ ਦੇ ਵਿੱਚੋਂ ਕੋਈ ਆਪਣੇ ਇਹ ਲਾਗੇ ਬੰਨੇ ਦੀ ਆਪਣੇ ਹਨਾ ਸਰ?
ਇਹ ਭਾਜੀ ਆਪਣੇ ਪਿੰਡ ਦੀ ਮੱਝ, ਆਪਣੇ ਪਿੰਡ ਦੀ ਹੈ, ਇੱਥੋਂ ਲਈ, ਪਿੰਡੋਂ ਹੀ ਮੱਝ ਲਈ ਆਪਦੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇਹ ਭਾਜੀ ਐਡੀ ਨਹੀਂ ਮੱਝਾਂ ਸਾਡੇ ਪਿੰਡ ਪਹਿਲਾਂ ਤੁਹਾਨੂੰ ਪਤਾ ਹੀ ਪੁਰਾਣਾ ਰਵਾ ਚੱਲੀ ਜਾਂਦਾ ਸਾਡੇ ਦਾ, ਮਸ਼ਹੂਰ ਰਿਹਾ ਪਿੰਡ।
ਮੈਂ ਨਾ ਵੀ ਕਾਫੀ ਮਸ਼ਹੂਰ ਰਵਾ, ਨੀਲੀ ਦਾ ਰਵਾ ਇੱਥੋਂ ਦਾ ਬੜਾ ਮਸ਼ਹੂਰ ਰਿਹਾ ਵੀ ਅੱਜ ਵੀ ਤਕਰੀਬਨ ਕਈ ਘਰਾਂ ਦੇ ਕੋਲ ਚੰਗਾ ਮਾਲ ਹੈਗਾ।
ਹਾਂਜੀ ਹਾਂਜੀ।
ਸੋ ਅੰਗ ਪੱਖ ਮੇਰਾ ਭਰਾ ਤੁਸੀਂ ਵੇਖ ਲਓ, ਠੀਕ ਆ ਜੀ। ਆਹ ਜਿਹੜੇ ਬਾਡੀ ਢਾਂਚੇ ਦੇ ਵਿੱਚ ਇੱਕ ਤੁਹਾਨੂੰ ਮੱਝ ਵਿਖਾ ਦੇਣ ਲੱਗੇ ਆ। ਦੁੱਧ ਇਹਦੇ ਥੱਲੇ ਵੀ ਚੰਗਾ। ਇਸ ਵਕਤ ਭਾਜੀ ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ ਮੱਝ?
ਇਹ ਭਾਜੀ ਸੂਈ ਜੇ ਮੱਝ 10 ਦਿਨਾਂ ਦੀ।
10 ਦਿਨਾਂ ਦੀ।
ਹਾਂਜੀ, 10 ਦਿਨਾਂ ਦੀ ਸੂਈ ਥੱਲੇ ਭਾਜੀ ਦਾ 16 ਕਿਲੋ ਦੁੱਧ ਤਿਆਰ ਜੇ।
ਠੀਕ ਆ ਜੀ। ਹੂੰ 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 ਹੂੰ
ਵਿਖਾਲਾ ਜ਼ਿਆਦਾ ਵਿਖਾਉਂਦੀ ਜੇ, ਪਰ 16 ਲੀਟਰ ਜਿਹੜਾ ਮਿਣ ਕੇ ਦੇਾਂਗੇ ਅਸੀਂ।
ਹਾਂ, ਲੈ ਵੀ ਇਹ ਸੂਆ ਕਿੰਨਵਾਂ ਹੋਊਗੀ ਵੀਰੇ?
ਸੂਆ ਭਾਈ ਤੀਜਾ ਸੂਈ ਹੈ।
ਤੀਜਾ ਸੂਆ।
ਹਾਂਜੀ।
ਲਓ ਜੀ, ਤੀਜਾ ਸੂਆ ਇਹ ਮੱਝ ਸੂਈ ਆ ਤੇ ਫੁੱਲ ਵੱਡੀ ਵੱਡੀ ਹਾਈਟ ਕੱਦ ਦੀ ਮਾਲਕਣਾ ਕਰਮ ਵਾਲੀ।
ਹਾਂ,
ਤੇ ਇਹਨੂੰ ਅੱਜ ਦਿਨ ਕਿੰਨੇ ਦੱਸਿਆ ਜੀ?
ਇਹਨੂੰ ਭਾਈ 10 ਦਿਨ ਹੋ ਗਏ ਆ।
10 ਦਿਨ ਹੋ ਗਏ ਆ।
ਇਹਦਾ ਭਾਈ ਜਿਹੜਾ ਹੁਣ ਚੱਲਿਆ ਨਾ 850 ਟਰੈਕਟਰ ਪ੍ਰੋਟੈਕ, ਉਹ ਜੇ ਮੱਝ ਨਹੀਂ ਜੇ, ਮੈਂ ਤਾਂ ਇਹਨੂੰ ਪ੍ਰੋਟੈਕ ਟਰੈਕਟਰ ਹੀ ਆਂਦਾ ਜੇ।
ਹੂੰ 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 ਹੂੰ। ਵੀ ਇਹ ਪ੍ਰੋ ਟੈਗ ਜਿਹੜਾ ਟੈਗ ਟਰੈਕਟਰ 855 ਇਹ ਉਹ ਆ ਹੈ।
ਉਹ ਜੇ।
ਲੈ ਵੀ ਬਾਕੀ ਨਾਮ ਆਪਾਂ ਦੇ ਸਕਦੇ ਆ, ਜੱਡੀ ਕਰਮ ਵਾਲੀ ਪਲੀ ਪਲੋਸੀ ਆ।
ਹਾਂਜੀ।
ਤੇ ਭਾਜੀ ਇਸ ਵਕਤ ਦੁੱਧ ਦੇ ਥੱਲੇ 15 ਕਿ 16?
ਨਹੀਂ ਭਾਈ, 16 ਕਿਲੋ ਦੁੱਧ ਅਸਲ ਤਿਆਰ ਜੇ, ਪਰ ਦੁੱਧ ਮੈਂ ਵਧੀ ਜਾਂਦੀ ਹੈ ਦਿਨੋਂ ਦਿਨ, ਮੈਂ ਦੁੱਧ ਜਾਊਗੀ 18-20 ਕਿਲੋ ਦੇ।
16 ਕਿਲੋ ਆ। ਲਓ ਜੀ, 16 ਕਿਲੋ। ਹਾਂ, ਠੀਕ ਆ ਜੀ। ਵੀ ਹੁਣ ਤੁਸੀਂ ਦੱਸਿਆ ਵੀ ਕੁਝ ਕੁ ਦਿਨ ਹੀ ਹੋਏ ਜੇ ਸੂਈ ਨੂੰ।
ਹਾਂਜੀ ਹਾਂਜੀ ਭਾਈ, ਵੇਖ ਲਓ, ਚਲੋ ਆਖਣ ਨੂੰ ਜੋ ਮਰਜ਼ੀ ਆਖੇ, ਜੇਡੀ ਮੈਂ ਦੁੱਧ ਨਾ ਦੇਣਾ ਦੇਣਾ ਵੀ ਕਿੰਨੇ।
ਹਾਂ, ਲਓ ਵੀ ਇਹ ਮੇਰੇ ਫਾਰਮਰ ਭਰਾ ਉਹਨਾਂ ਲਈ ਖਾਸ ਆਪਾਂ ਤੋਹਫਾ ਵਿਖਾਉਣ ਲੱਗੇ ਆ, ਜਿਹੜੇ ਅੱਗੇ ਸੱਜਣ ਇਹ ਤੋਂ ਨੀਲੀ ਦੇ ਬੱਚੇ ਵੀ ਤੁਸੀਂ ਲੈ ਸਕਦੇ ਜੇ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ 16, 18, 17 ਸਿਰਾ ਪਸ਼ੂ ਮਿਲੇ ਸਾਨੂੰ ਤੇ ਕੱਲ ਨੂੰ ਅਸੀਂ ਬਰੀਡ ਤੇ ਕੰਮ ਕਰ ਸਕੀਏ।
ਇਹ ਭਾਈ ਸ਼ੌਂਕੀ ਬੰਦੇ ਨੇ, ਜਿੰਨੇ ਵੀ ਵੇਖ ਲਈ ਉਹਨੇ।
ਹਾਂ, ਇਹ ਆ ਅਸਲ ਪਿੰਡ ਦੀ ਮੱਝ ਮੇਰੇ ਭਰਾ, ਠੀਕ ਆ ਜੀ। ਤੀਜਾ ਸੂਆ ਹੀ ਸੂਈ ਨਾ ਰੀਜਨਲ ਵੀਰੇ?
ਹਾਂਜੀ ਹਾਂਜੀ ਹਾਂਜੀ, ਤੀਜਾ ਸੂਆ, ਖਾਸ ਤੀਜਾ
ਤੀਜਾ ਸੂਆ ਸੂਈ ਆ ਵੀਰ ਬਲਵਿੰਦਰ, ਸਿੱਧੀ ਕਰਕੇ ਮਾੜੀ ਅੱਗੇ ਇੱਧਰ ਕਰਕੇ ਡੱਕ ਲਿਆ ਜੇ।
ਭਾਈ। ਇਹ ਮੈਂ ਨਾ 2.5-3 ਕਿਲੋ ਮੈਂ ਗਾੜ ਦੀ ਹੋਊਗੀ, 2.5 ਤੋਂ ਵੱਧ ਹੋਊ ਗਾੜ।
ਹਾਂ, ਇੱਥੇ ਇੱਥੋਂ ਵਿਖਾ ਦੇ ਜਸ਼ਨ, ਇੱਧਰੋਂ ਵਿਖਾ ਦੇ ਆ, ਇੱਧਰੋਂ ਵੇਣ ਵੂਣ ਪੂਰੀ ਚੈੱਕ ਕਰਾ ਦੇ। ਇੱਕ ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ।
ਹਾਂਜੀ, ਚੱਡੇ ਤੇ ਜਾਲ ਵਿਛਿਆ ਪਿਆ ਭਾਜੀ।
ਅਰਲੀਆਂ ਵਰਗੇ ਥਣ ਆ, ਕਰੋ ਚੈੱਕ, ਠੀਕ ਆ ਜੀ। ਸੋ ਥਣ ਵੇਖੋ, ਬਾਕੀ ਵੇਣ ਕੱਲੀ ਕੱਲੀ ਨਜ਼ਰ ਆਊਗੀ ਤੁਹਾਨੂੰ ਲੇਵੇ ਚੱਡੇ ਤੇ। ਤੇ 16 ਕਿਲੋ ਨੈਟ ਦੇ ਥੱਲੇ ਦੁੱਧ, ਮਗਰ ਕੱਟੀ ਕੇ ਕੱਟਾ?
ਨਹੀਂ ਭਾਜੀ, ਕੱਟਾ ਹੈ ਥੱਲੇ।
ਮਗਰ ਕੱਟਾ। ਇੱਥੇ ਬਲਵਿੰਦਰ ਇੱਧਰ ਰੋਕਿਆ ਜੀ।
ਮੱਝਾਂ ਜ਼ਿਆਦਾ ਯਾਰ ਕੀ ਕੱਟੇ ਹੀ ਦਿੱਤੇ, ਪਤਾ ਨਹੀਂ ਨਾ ਇੱਕੇ ਮੈਂ ਥੱਲੇ ਕੱਟੀ ਆ।
ਹਾਂ, ਠੀਕ ਆ ਜੀ, ਠੀਕ ਆ, ਕੋਈ ਗੱਲ ਨਹੀਂ। ਆ ਲੈ ਠੀਕ ਆ ਜੀ। ਬਾਕੀ ਇਹੋ ਜਿਹੇ ਭਾਜੀ, ਚਲੋ ਤੁਸੀਂ ਤਾਂ ਇੱਥੇ ਜੰਪਲ ਜੇ ਤੁਹਾਡੇ ਆਸਲ ਪਿੰਡ ਦੇ, ਤੇ ਇਹੋ ਜਿਹੀਆਂ ਮੱਝਾਂ ਝੋਟੀਆਂ ਤੇ ਨਾਰਮਲ ਤੁਹਾਨੂੰ ਆਮ ਨਾਰਮਲ ਵੇਖਣ ਦੇ ਵਿੱਚ ਸ਼ੁਰੂ ਤੋਂ ਨਜ਼ਰ ਆਉਂਦੀਆਂ ਰਹੀਆਂ ਨੇ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਇੱਥੇ ਸਾਡੇ ਪਿੰਡ ਦਾ ਮਸ਼ਹੂਰ ਰਿਹਾ ਮਾਲੀ ਪਹਿਲਾ ਵੱਡਾ, ਤੇ ਦੂਰੋਂ ਦੂਰੋਂ ਲੋਕੀ ਦਿੱਲੀ ਤੱਕ ਮਾਲ ਇੱਥੋਂ ਲੈਣ ਆਉਂਦੇ ਰਹੇ ਸਾਡੇ ਪਿੰਡ।
ਹਾਂਜੀ, ਤੇ ਇੰਨੀ ਕੁ ਜ਼ਿਆਦਾ ਮਸ਼ਹੂਰੀ ਆ ਬੰਦੇ ਉੱਥੇ ਹਨਾ, ਆਊਟ ਆਫ ਸਟੇਟ ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ, ਮੁੱਖ ਮੰਤਰੀ ਸਾਹਿਬ ਬਾਦਲ ਸਾਹਿਬ ਵੀ ਇੱਥੋਂ ਮਈਆਂ ਚੇਚੇ ਵੇਖਣ ਆਉਂਦੇ ਰਹੇ ਸਾਡੇ ਪਿੰਡ ਆਹਲੀ, ਵੱਡਾ ਬਾਪੂ ਬਾਦਲ।
ਠੀਕ ਹੈ ਬਈ, ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ
ਤੇ ਅੱਜ ਵੀ ਭਾਜੀ ਭਗਵੰਤ ਕਈ ਘਰ ਇਹੋ ਜਿਹੇ ਹੋਣੇ ਆ ਵੀ ਜਿਨ੍ਹਾਂ ਨੇ ਚਲੋ ਚੰਗਾ ਰਵਾ, ਪੁਰਾਣਾ ਰਵਾ ਸੰਭਾਲ ਕੇ ਰੱਖਿਆ ਹਨਾ।
ਹਾਂਜੀ, ਹੈਗੀਆਂ ਮੱਝਾਂ ਭਾਜੀ ਆਪਣੇ ਪਿੰਡ ਹੈਗੀਆਂ, ਨੀਲੀ ਰਾਵੀ ਦੀਆਂ ਮੱਝਾਂ ਹੈਗੀਆਂ ਵੱਡੇ ਕੱਦ ਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਛਾ ਭਾਜੀ ਭਗਵੰਤ, ਇਸ ਵਕਤ 16 ਕਿਲੋ ਤੀਜਾ ਸੂਆ ਮੱਝ ਆ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਮੈਂਹ ਦੀ?
ਹਾਂਜੀ ਭਾਜੀ, ਇਹ ਮੈਂ ਨਾ ਫੋਨ ਤੇ ਆਪਾਂ ਗੱਲ ਕਰਾਂਗੇ ਇਹਦੇ, ਬਾਕੀ ਮਾਨ ਤਾਨ ਕਰਾਂਗੇ ਜਿਹੜਾ ਆਪਾਂ ਨੂੰ ਵੀਰ ਫੋਨ ਲਾਊ ਨਾ, ਆਪਾਂ ਅੜੀ ਨਹੀਂ ਕਰਦੇ, ਤੇ ਜੇ ਕਿਸੇ ਦੇ ਮਨ ਪਸੰਦ ਹੋਈ ਤੇ ਆਪਾਂ ਦੇ ਦਿਆਂਗੇ, ਮੁੱਲ ਜਾਇਜ਼ ਹੀ ਕਰਾਂਗੇ।
ਹਾਂ ਠੀਕ ਆ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ ਮੇਰੇ ਭਰਾ ਕਰ ਲਿਓ ਸੰਪਰਕ, ਠੀਕ ਆ ਜੀ।
ਹਾਂਜੀ
ਵੱਡੀ ਮੱਝ ਆ, ਜਿਹੜੇ ਸੱਜਣ ਆਪਣੇ 16 17 ਕਿਲੋ ਜਾਂ 18 ਕਿਲੋ ਦੁੱਧ ਚੋਣ ਦੇ ਜਾਂ ਇੱਕ ਡੇਅਰੀ ਪਰਪਜ਼ ਵਾਸਤੇ ਤੁਸੀਂ ਰੱਖਣੀ ਆ, ਚੰਗੀ ਡੇਅਰੀ ਦੇ ਵਿੱਚ ਚੰਗਾ ਜਾਨਵਰ ਲੱਭ ਰਹੇ ਹੋ, ਚੰਗਾ ਪਸ਼ੂ ਧਨ ਲੱਭ ਰਹੇ ਹੋ, ਤੇ ਜਰੂਰ ਪਹਿਲ ਕਦਮੀ ਕਰਿਓ ਜੇ। ਵੱਡੀ ਮੱਝ ਭਰਾਵਾਂ ਨੂੰ ਦਿਖਾ ਦਿੱਤੀ ਆ। ਇਸ ਵਕਤ ਦੋ ਨਹੀਂ ਭਾਵੇਂ ਚਾਰ ਟਾਈਮ ਚੋ ਕੇ ਤਸੱਲੀ ਕਰਕੇ 16 ਕਿਲੋ ਮਿਣਤੀ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਮੱਝ ਭਰਾਵਾਂ ਨੂੰ ਦਿਖਾ ਦਿੱਤੀ ਆਪਾਂ ਚੌਥੇ ਨੰਬਰ ਤੇ। ਇਧਰ ਇੱਕ ਹੋਰ ਝੋਟੀ ਵਿਖਾ ਦਿੰਦੇ ਆ, ਠੀਕ ਆ ਜੀ। ਇਹ ਵੀ ਝੋਟੀ ਸੂਈ ਸਵਾਈ ਆ। ਇਹਦਾ ਵੀਰ ਕੀ, ਇਹਦਾ ਕੀ ਰਿਕਾਰਡ, ਕੀ ਡਿਟੇਲ ਜੀ?
ਇਹ ਭਾਜੀ ਸੂਈ ਆ ਮੈਂ ਹਫਤੇ ਇੱਕ ਦੀ।
ਹਫਤੇ ਕੁ ਦੀ।
ਹਾਂਜੀ, ਦੂਜੇ ਸੂਏ ਜੇ, ਵੱਡੀ ਮੈਂ ਜੇ, ਚੋਣ ਪੋਲੀ ਆ, ਦੁੱਧ ਮੈਂ ਥੱਲੇ ਇਸ ਟਾਈਮ ਤੇ 10 ਕਿਲੋ ਇਹ ਥੱਲੇ ਢਿੱਲੀ ਹੁਣ ਤਿਆਰ, 10 ਕਿਲੋ ਦੁੱਧ ਹੈਗਾ ਥੱਲੇ।
ਹਾਂਜੀ, ਹਾਂ ਹਾਂ। ਅੱਛਾ, ਅੱਜ ਕਿੰਨੇ ਦਿਨਾਂ ਦੀ ਸੂਈ ਦੱਸੀ?
ਹਾਂਜੀ, ਹਫਤੇ ਇੱਕ ਦੀ।
ਹਫਤੇ ਦੀ ਆ।
ਹਾਂਜੀ, ਮਗਰ ਇਹਦੇ ਕੱਟੀ ਆ ਭਾਜੀ, ਆਹ ਵੱਜੀ ਆ ਕੱਟੀ।
ਮਗਰ ਕੀ ਬੱਚਾ ਤੇ? ਮਗਰ ਕੱਟੀ ਆ ਵੀ ਸੁੱਖ ਸੁੱਖਾਂ ਨਾਲ ਇੱਕ ਕੱਟੀ ਆ ਗਈ ਮਗਰ।
ਹਾਂਜੀ, ਇੱਕ ਕੱਟੀ ਆ ਗਈ ਆ।
ਲੈ ਵੀ ਜਸ਼ਨ, ਇਧਰੋਂ ਆਣ ਕੇ ਪੂਰਾ ਲੇਵਾ ਲੂਵਾ ਇੱਕ ਵਾਰੀ ਭਰਾ ਨੂੰ ਵਿਖਾ ਦੇ, ਬਾਕੀ ਥਣ ਵਿਖਾ ਦੇ। ਸੂਆ ਦੂਜਾ ਝੋਟੀ ਸੂਈ ਆ ਤੇ ਇਸ ਵਕਤ ਮਤਲਬ ਹੁਣ ਮਤਲਬ ਦੁੱਧ ਹੀ ਬਣਨ ਲੱਗ ਪਿਆ ਨਾ।
ਹਾਂਜੀ, ਦੁੱਧ ਬਣਦਾ ਪਿਆ, ਸਾਫ ਸੁਥਰੀਆਂ ਕਰਤੀਆਂ ਮੱਝਾਂ।
10 ਕਿਲੋ ਤੋਂ ਸਟਾਰਟ, 10 ਕਿਲੋ ਤੋਂ।
ਹਾਂਜੀ, 10 ਕਿਲੋ ਸਟਾਰਟ ਹੋ ਗਈ ਆ ਮੈਂ। ਹਾਂਜੀ
ਇਧਰ ਆ ਕੱਟੀ ਚੈੱਕ ਕਰਾਈ ਜਸ਼ਨ, ਆ ਕੱਟੀ ਦਾ ਕੈਮਰਾ ਮਾਰ ਦੇ, ਆ ਵਿਖਾ ਦੇ ਆ ਬੱਚਾ। ਸੋ ਇਹ ਕੱਟੀ ਆ ਦੇ ਮਗਰ, ਠੀਕ ਆ ਜੀ। ਝੋਟੀ ਦੂਜਾ ਸੂਆ ਤੇ ਵੀਰ ਬਲਵਿੰਦਰ ਇਹਨੂੰ ਖੋਲ ਕੇ ਮਾੜਾ ਦਿਖਾ ਦਿਓ ਜੇ।
ਹਾਂਜੀ
ਸੋ ਵੱਡੀ ਝੋਟੀ ਆ ਵੀ ਭਰਾਵਾਂ ਨੂੰ ਦਿਖਾਉਣ ਲੱਗਿਆ, ਠੀਕ ਆ ਜੀ। ਸੋ 10 ਕਿਲੋ ਤੋਂ ਇਸ ਵਕਤ ਸ਼ੁਰੂਆਤ ਕੀਤੀ ਆ। ਮਿਲ ਮਿਲਾਉਣ ਚ ਮਿੱਠੀ ਝੋਟੀ ਭਰਾ, ਠੀਕ ਆ ਜੀ।
ਹਾਂਜੀ, ਬਿਲਕੁਲ ਜੀ, ਮਿੱਠੀ ਆ, ਕੋਈ ਵੀ ਮੈਂ ਆਪਣੀ ਖਰਾਬ ਨਹੀਂ ਕਰਦੀ।
ਲਓ ਜੀ ਕਰੋ ਚੈੱਕ। ਸੋ ਅੱਜ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਮੱਝਾਂ ਝੋਟੀਆਂ ਵਿਕਾਊ ਆ ਦੋਸਤੋ।
ਜਾ
ਤੇ ਜਿਹੜੇ ਪਸ਼ੂ ਹੁਣ ਇਸ ਵਕਤ ਬੌਲੇ ਤੇ ਚੱਲਣ ਡਏ ਆ, ਉਹ 10-10 ਕਿਲੋ ਬੌਲਾ ਹੀ ਆ ਉਹਨਾਂ ਥੱਲੇ। ਜਿਹੜੀਆਂ ਮੱਝਾਂ ਦੁੱਧ ਤੇ ਆ ਉਹ 15 16 16 ਕਿਲੋ ਤੇ ਚੱਲਣ ਡਈਆਂ ਨੇ, ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਆ। ਸੋ ਆਹ ਝੋਟੀ ਜਿਹੜੀ ਤੁਸੀਂ ਸਾਹਮਣੇ ਵੇਖ ਲਓ, ਦੂਜਾ ਸੂਆ ਤੇ ਕੱਦ ਹਾਈਟ ਫੁੱਲ ਹੀ ਵੱਡਾ ਇਸ ਝੋਟੀ ਦਾ, ਮੁੱਠੀ ਵਾਲੇ ਥਣ ਆ। ਚੋਣ ਚਵਾ ਦੇ ਕੋਈ ਪਸ਼ੂ ਮਾੜੇ ਨਹੀਂ ਨਿਕਲਦੇ, ਕਿਉਂਕਿ ਹਰੇਕ ਨੇ ਦੂਰੋਂ ਲੱਗ ਕੇ ਆਉਣਾ, ਠੀਕ ਆ। ਕੋਈ ਗੱਲਬਾਤ ਹੋਈ 19 21 ਤੋਂ ਪਹਿਲਾਂ ਦੱਸੀ ਜਾਊਗੀ। ਇੱਥੇ ਇੱਥੇ ਰੋਕੀ ਵੀਰ ਬਲਵਿੰਦਰ, ਮਾੜਾ ਜਿਹਾ ਰੋਕ ਲਿਆ ਜੀ, ਇੱਥੇ ਰੋਕ ਲਿਆ।
ਹਾਂ ਹਾਂ, ਹੌਲੀ ਹੌਲੀ ਤੋਰ ਦਿਆ ਜੇ, ਲੰਮਾ ਤੋਰ ਦਿਆ ਜੇ, ਸਲੋ ਤੋਰ ਦਿਆ ਜੇ।
ਕਾਹਲੀਆਂ ਹੀ ਪੈਂਦੀਆਂ ਨਾ।
ਕੋਈ ਗੱਲ ਨਹੀਂ। ਬੱਚੇ ਤੇ ਲੈ ਜੀ ਵੀਰ ਬਲਵਿੰਦਰ ਇਹਨੂੰ। ਲੈ ਜਸ਼ਨ, ਹਾਂ ਵਿਖਾ ਦੇ, ਲੈ ਵਿਖਾ ਦੇ। ਹੈਂ,
ਛਾਂ ਕਰ।
ਠੀਕ ਆ। ਸੋ ਇਹਦਾ ਵੀਰ ਭਗਵੰਤ ਕੀ ਡਿਮਾਂਡ, ਕੀ ਮੁੱਲ ਰਹੂਗੀ?
ਇਹਦਾ ਭਾਜੀ ਫੋਨ ਤੇ ਆਪਾਂ ਕਰਾਂਗੇ ਨਾ, ਦੋ ਮੱਝਾਂ ਵੱਡੀਆਂ ਦਾ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ। ਦੋ ਇਹਨਾਂ ਮੱਝਾਂ ਝੋਟੀਆਂ ਦਾ ਫੋਨ ਤੇ ਮੁੱਲ ਆ।
ਹਾਂਜੀ, ਹਾਂਜੀ, ਮੁੱਲ ਜਾਇਜ਼ ਕਰਾਂਗੇ ਤੇ
ਠੀਕ ਹੈ ਭਰਾ। ਹਾਂ, ਮਤਲਬ ਇਹ ਤਾਂ ਨਹੀਂ ਹੁੰਦਾ ਵੀ ਕਈ ਹੁੰਦਾ ਵੀ ਮੁੱਲ ਫੋਨ ਤੇ ਤੇ ਮਤਲਬ ਓਵਰ ਨਾ ਹੋਵੇ, ਜ਼ਿਆਦਾ ਨਾ ਹੋਵੇ।
ਹਾਂਜੀ। ਨਹੀਂ ਭਾਜੀ, ਓਵਰ ਕੋਈ ਨਹੀਂ ਗਾ, ਆਪਾਂ 2 ਤੋਂ 2 ਲੱਖ ਤੋਂ ਅੰਦਰ ਅੰਦਰ ਹੀ ਮਈਆਂ ਆਪਾਂ ਦੇਵਾਂਗੇ।
ਚਲੋ ਬਾਕੀ ਚੀਜ਼ ਕੁਆਲਿਟੀ ਦੇ ਹਿਸਾਬ ਨਾਲ ਹੀ ਮੁੱਲ ਮੰਗਿਆ ਜਾਂਦਾ। ਠੀਕ ਆ ਜੀ।
ਆਪਾਂ ਇਹ ਨਹੀਂ ਕੋਈ ਕਿਸੇ ਨਾਲ ਖਿੱਚ ਖਰਾਬਾ ਨਹੀਂ ਕਰਦੇ, ਕਿਸੇ ਨਾਲ ਭੈਣ ਭਰਾ ਦਾ ਦਿਲ ਨਹੀਂ ਦੁਖਾਉਂਦੇ, ਆਪਾਂ ਜਾਇਜ਼ ਕਰਕੇ ਦੇ ਦਿਆਂਗੇ।
ਠੀਕ ਹੈ ਜੀ।
ਠੀਕ ਆ ਜੀ।
ਲਓ ਵੀ ਮਾਲ ਆਉਂਦਾ ਰਹਿੰਦਾ ਵੀਰ ਦੇ ਕੋਲ। ਇੱਕ ਮੋਟੇ ਤੌਰ ਤੇ ਅੱਜ ਜਰੀਆ ਬਣਿਆ ਸੀਗਾ ਵੀ ਚਲੋ ਇੱਕ ਨਾ ਸਬੱਬ ਬਣ ਗਿਆ ਸੀਗਾ ਵੀ ਪੰਜ ਮੱਝਾਂ ਝੋਟੀਆਂ ਵਿਖਾਉਣੀਆਂ ਤੇ ਵੀਡੀਓ ਪਹਿਲੀ ਆ। ਮੇਰੇ ਭਰਾ ਵੱਧ ਤੋਂ ਵੱਧ ਫੋਨ ਲਾਇਓ, ਠੀਕ ਆ ਜੀ। ਜੋ ਵੀ ਵਿੱਚੋਂ ਮਾਰਜਨ ਹੋਇਆ, ਜੋ ਵੀ ਛੋਟ ਹੋਈ, ਜਿੱਥੇ ਵੀ ਗੁੰਜਾਇਸ਼ ਹੋਈ ਵੀ ਪਸ਼ੂ ਛੱਡਣਾ, ਇੱਥੇ ਇਹਨਾਂ ਨੇ ਛੱਡ ਦੇਣਾ, ਠੀਕ ਆ ਜੀ। ਤੇ ਆਏਗਾ ਇਹਦਾ ਮਾਨਤਾਨ ਹੋਊਗਾ। ਪਹਿਲੀ ਵੀਡੀਓ ਆ, ਪਹਿਲੀ ਨਹੀਂ ਕਿ ਜਿੰਨੀ ਵਾਰੀ ਵੀ ਚਲੋ ਪਸ਼ੂ ਪਾਵਾਂਗੇ, ਹਰੇਕ ਵੀਡੀਓ ਦੇ ਵਿੱਚ ਹੀ ਮਾਨਤਾਨ ਕਰਕੇ ਪਸ਼ੂ ਦਿੱਤੇ ਜਾਣ।
ਹਾਂਜੀ, ਬਿਲਕੁਲ ਜੀ।
ਠੀਕ ਆ। ਸੋ ਬਾਕੀ ਧੰਨਵਾਦ ਜਿੰਨੇ ਭਰਾਵਾਂ ਨੇ ਪੂਰੀ ਵੀਡੀਓ ਵੇਖੀ ਆ। ਇੱਕ ਵੀਰ ਭਗਵੰਤ ਨੰਬਰ ਆਪਣੇ ਕਰ ਦਈਏ ਸਾਂਝੇ।
ਵੀਰ ਜੀ ਨੰਬਰ ਲੈ ਲਓ,
ਹਾਂ
7087
ਹਾਂ,
66 15 61।
ਠੀਕ ਆ ਜੀ।
7087 66 15 61, ਇਹ ਆਪਣਾ ਨੰਬਰ ਆ। ਇਹ ਤੇ ਵੀਰ ਜਿੰਨੇ ਵੀ ਆਪਣੇ ਨਾਲ ਕਨੈਕਟ ਕਰਨਾ ਕਰ ਲਈ, ਗੱਲਬਾਤ ਕਰਕੇ ਸਾਰੀ ਡਿਟੇਲ ਪੁੱਛ ਲੈ ਜਿਹੜੀ ਮੈਂ ਪਸੰਦ ਆਉਂਦੀ ਵੀਰ ਦੇ।
ਹਾਂ ਹਾਂ, ਠੀਕ ਆ ਜੀ।
ਹਾਂਜੀ।
ਲਓ ਵੀ ਅੱਜ ਤਾਂ ਐ ਲੱਗਾ ਵੀ ਭਗਵੰਤ ਨਹੀਂ, ਭਗਵੰਤ ਮਾਨ ਦੇ ਨਾਲ ਹੀ ਗੱਲਬਾਤ ਕਰਨ ਡਏ।
ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨੀ। ਬਹੁਤ ਧੰਨਵਾਦ ਤੁਹਾਡਾ, ਤੁਹਾਡਾ ਚੈਨਲ ਵੇਖਣ ਵਾਲੇ ਵੀਰਾਂ ਨੂੰ ਵੀ ਬਹੁਤ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਦਾ ਧੰਨਵਾਦ ਆ।
ਹਾਂ ਆ ਆ ਸਤਿ ਸ੍ਰੀ ਅਕਾਲ।
ਵੀਰ ਦਾ ਚੈਨਲ ਲਾਇਕ ਸ਼ੇਅਰ ਕਰਿਆ ਕਰੋ ਸਾਰਿਆਂ ਦਾ।
ਹਾਂ,
ਮਹਾਰਾਜ ਚਲੋ ਸੱਚੇ ਪਾਤਸ਼ਾਹ ਕੰਮ ਚਲਾਵੇ ਹਰ ਇੱਕ ਦਾ, ਨਾਲ ਸਾਡਾ ਵੀ ਚਲਾਵੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਸੋ ਧੰਨਵਾਦ।
ਅਸੀਂ ਵੀ ਇੱਜ਼ਤ ਕਰਾਂਗੇ ਹਰ ਇੱਕ ਦੀ ਆਏ ਦੀ, ਭੈਣ ਭਰਾ ਦੀ।
ਬਿਲਕੁਲ ਜੀ, ਬਿਲਕੁਲ। ਸੋ ਆਓ ਮੇਰੇ ਭਰਾ, ਠੀਕ ਹੈ ਜੀ, ਆਣ ਕੇ ਤਸੱਲੀਆਂ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਜੁੜਨ ਵਾਸਤੇ, ਪੂਰੀ ਵੀਡੀਓ ਵੇਖਣ ਵਾਸਤੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।